ਹਾਲਾਂਕਿ ਜੋ ਸਕੂਲ ਦੀ ਵੈਨ ਹੈ ਉਹ ਵੀ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਬੱਚਿਆਂ ਨੂੰ ਉੱਥੇ ਮੌਜੂਦ ਜੋ ਲੋਕ ਨੇ ਉਹਨਾਂ ਦੇ ਵੱਲੋਂ ਤੁਰੰਤ ਵੈਨ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਤਾਂ ਵੱਡਾ ਹਾਦਸਾ ਮਾਨਸਾ ਦੇ ਬਰੇਟਾ ਦੇ ਵਿੱਚ ਹੋਇਆ ਹੈ। ਮਾਨਸਾ ਦੇ ਕਸਬਾ ਬਰੇਟਾ ਦੇ ਵਿੱਚ ਸਕੂਲ ਵੈਨ ਜੋ ਕਿ ਤੇਜ਼ ਰਫ਼ਤਾਰ ਕਾਰ ਦੇ ਨਾਲ ਟਕਰਾ ਜਾਂਦੀ ਹੈ, ਜਿਸ ਵਿੱਚ ਕਈ ਸਕੂਲੀ ਬੱਚੇ ਜ਼ਖਮੀ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਾਰ ਦੇ ਪਰਖੱਚੇ ਪਰਖੱਚੇ ਉੱਡ ਚੁੱਕੇ ਨੇ ਔਰ ਬਰੇਟਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ ਵੱਡੀ ਗਿਣਤੀ ਦੇ ਵਿੱਚ ਔਰ ਉਹਨਾਂ ਦੇ ਵੱਲੋਂ ਜੋ ਸਕੂਲ ਦੇ ਵੈਨ ਦੇ ਵਿੱਚ ਬੱਚੇ ਸਵਾਰ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਔਰ ਦੂਸਰੇ ਪਾਸੇ ਵੈਨ ਦੇ ਨਾਲ ਜੋ ਕਾਰ ਟਕਰਾਈ ਸੀ ਤਾਂ ਉਸਦੇ ਵੀ ਪਰਖੱਚੇ ਉੱਡ ਚੁੱਕੇ ਨੇ, ਤਾਂ ਉਹਦੇ ਵਿੱਚੋਂ ਵੀ ਜੋ ਲੋਕ ਸਵਾਰ ਸੀ ਉਹਨਾਂ ਨੂੰ ਵੀ ਮੌਕੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਤਾਂ ਬੀ ਐਮ ਡੀ ਸਕੂਲ ਦੀ ਵੈਨ ਦੱਸੀ ਜਾ ਰਹੀ ਹੈ, ਬਰੀਜ਼ਾ ਕਾਰ ਦੇ ਨਾਲ ਆਹਮੋ ਸਾਹਮਣੇ ਉਸ ਦੀ ਟੱਕਰ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਬੱਚੇ ਵੈਨ ਦੇ ਵਿੱਚ ਬਿਠਾ ਕੇ ਲੈ ਜਾਏ ਹੀ ਜਾ ਰਹੇ ਸੀ ਕਿ ਇਸੇ ਦੌਰਾਨ ਇਹ ਸਾਹਮਣੇ ਜੋ ਇੱਕ ਤੇਜ਼ ਰਫ਼ਤਾਰ ਬਰੀਜ਼ਾ ਕਾਰ ਆਉਂਦੀ ਹੈ ਤਾਂ ਉਹ ਵੈਨ ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਕਾਰ ਦੇ ਬਿਲਕੁਲ ਪਰਖੱਚੇ ਉੱਡ ਜਾਂਦੇ ਨੇ ਔਰ ਜੋ ਵੈਨ ਹੈ ਉਹ ਵੀ ਬੇਕਾਬੂ ਹੋ ਜਾਂਦੀ ਹੈ ਤੇ ਉਹ ਵੀ ਪਲਟ ਜਾਂਦੀ ਹੈ। ਹਾਲਾਂਕਿ ਗਨੀਮਤ ਰਹੀ ਕਿ ਸਕੂਲ ਵੈਨ ਦੀ ਰਫ਼ਤਾਰ ਘੱਟ ਸੀ, ਜਿਸ ਕਰਕੇ ਜ਼ਿਆਦਾ ਵੱਡਾ ਹਾਦਸਾ ਇਹ ਨਹੀਂ ਵਾਪਰਿਆ, ਕਿਉਂਕਿ ਜੇਕਰ ਵੈਨ ਦੀ ਰਫ਼ਤਾਰ ਵੀ ਤੇਜ਼ ਹੁੰਦੀ ਤਾਂ ਵੱਡਾ ਹਾਦਸਾ ਇੱਥੇ ਹੋ ਸਕਦਾ ਸੀ। ਤਾਂ ਲਗਾਤਾਰ ਮੌਸਮ ਵੀ ਖਰਾਬ ਚੱਲ ਰਿਹਾ ਹੈ। ਪੰਜਾਬ ਦੀ ਜੇਕਰ ਗੱਲ ਕਰੀਏ, ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਸੜਕੇ ਸਵੇਰੇ ਸਮੋਗ ਧੁੰਦ ਦੇਖਣ ਨੂੰ ਮਿਲਦੀ ਹੈ, ਜਿਸ ਕਰਕੇ ਲੋਕਾਂ ਨੂੰ ਵੈਸੇ ਵੀ ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਹੈ, ਜਿਸ ਕਰਕੇ ਵੈਸੇ ਵੀ ਕਾਫੀ ਹਾਦਸੇ ਵਾਪਰ ਰਹੇ ਨੇ। ਤਾਂ ਤਾਕੀਦ ਲੋਕਾਂ ਨੂੰ ਇਹੀ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਆਪਣੇ ਘਰਾਂ ਤੋਂ ਨਿਕਲਦੇ ਹੋ, ਜੇਕਰ ਤੁਸੀਂ ਕਿਤੇ ਜਾਣਾ ਹੈ ਤਾਂ ਆਪਣੇ ਵਾਹਨ ਦੀ ਰਫ਼ਤਾਰ ਹੌਲੀ ਜ਼ਰੂਰ ਰੱਖੀ ਜਾਵੇ, ਕਿਉਂ ਜੋ ਜੇਕਰ ਕੋਈ ਤੇਜ਼ ਰਫ਼ਤਾਰ ਵਾਹਨ ਆ ਕੇ ਟਕਰਾਉਂਦਾ ਵੀ ਹੈ ਤਾਂ ਜ਼ਿਆਦਾ ਨੁਕਸਾਨ ਨਾ ਹੋਵੇ। ਤਾਂ ਇਹ ਵੱਡਾ ਹਾਦਸਾ ਵਾਪਰਿਆ ਹੈ ਮਾਨਸਾ ਦੇ ਵਿੱਚ, ਮਾਨਸਾ ਦੇ ਬਰੇਟਾ ਦੇ ਵਿੱਚ ਬੀ ਐਮ ਡੀ ਸਕੂਲ ਦੀ ਬੱਸ ਵੈਨ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਹਾਦਸੇ ਤੋਂ ਬਾਅਦ ਇਹ ਵੈਨ ਪਲਟ ਜਾਂਦੀ ਹੈ, ਜਿਸ ਕਰਕੇ ਜੋ ਬੱਚੇ ਨੇ ਉਸ ਦੇ ਵਿੱਚ ਸਵਾਰ ਸੀ ਉਹ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਵੀ ਕਈ ਬੱਚਿਆਂ ਨੂੰ ਆਈਆਂ ਨੇ। ਤੁਰੰਤ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਕੁਝ ਬੱਚਿਆਂ ਨੂੰ ਬਿਠਾ ਕੇ ਉੱਥੋਂ ਨਿਕਲੀ ਸੀ ਸਕੂਲ ਦੀ ਵੈਨ ਔਰ ਅੱਗੇ ਉਹ ਸਾਹਮਣੇ ਤੇਜ਼ ਰਫ਼ਤਾਰ ਦੇ ਵਿੱਚ ਇੱਕ ਬਰੀਜ਼ਾ ਕਾਰ ਆ ਰਹੀ ਸੀ ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ ਔਰ ਆ ਕੇ ਸਿੱਧਾ ਵੈਨ ਦੇ ਵਿੱਚ ਟਕਰਾ ਜਾਂਦੀ ਹੈ। ਤਾਂ ਵੈਨ ਦੀ ਰਫ਼ਤਾਰ ਹੌਲੀ ਹੋਣ ਕਰਕੇ ਹਾਲਾਂਕਿ ਵੈਨ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਕਾਰ ਦੇ ਪਰਖੱਚੇ ਪੂਰੇ ਤਰੀਕੇ ਦੇ ਨਾਲ ਉੱਡ ਚੁੱਕੇ ਨੇ ਔਰ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਉਹਨਾਂ ਦੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ। ਦੂਸਰੇ ਪਾਸੇ ਵੈਨ ਪਲਟ ਜਾਂਦੀ ਹੈ ਔਰ ਇਸ ਕਰਕੇ ਜੋ ਉਸ ਦੇ ਵਿੱਚ ਬੱਚੇ ਸਵਾਰ ਸੀ ਤਾਂ ਉਹਨਾਂ ਨੂੰ ਵੀ ਕਾਫੀ ਸੱਟਾਂ ਆਈਆਂ ਨੇ। ਪਰਿਵਾਰ ਵਾਲੇ ਜੋ ਚਸ਼ਮਦੀਦ ਉੱਥੇ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਇਹ ਹਾਦਸਾ ਦੇਖਿਆ ਗਿਆ ਪੂਰਾ, ਕਿਉਂਕਿ ਬੱਚੇ ਬਿਠਾਏ ਸੀ ਜਿਸ ਦੌਰਾਨ ਫੁੱਟਪਾਥ ਤੇ ਹਜੇ ਜਾਂਦੀ ਹੈ ਵੈਨ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਉੱਥੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕੁਝ ਕਹਿਣਾ ਹੈ ਤੁਹਾਨੂੰ ਉਹ ਵੀ ਸੁਣਾਉਂਦੇ ਆ, ਪਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਔਰ ਕਿਸ ਤਰੀਕੇ ਦੇ ਨਾਲ ਸਕੂਲ ਵੈਨ ਦੀ ਬਰੀਜ਼ਾ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਬੇਹੱਦ ਭਿਆਨਕ ਹਾਦਸਾ। ਤਾਂ ਅਸੀਂ ਇਹੀ ਕਹਾਂਗੇ ਕਿ ਅ, ਜਦੋਂ ਤੱਕ ਸਰਦੀਆਂ ਦਾ ਟਾਈਮ ਹੈ, ਜਦੋਂ ਤੱਕ ਸਮੋਗ ਅਤੇ ਫੋਗ ਦੇਖਣ ਨੂੰ ਮਿਲਦੀ ਹੈ, ਤਾਂ ਉਦੋਂ ਤੱਕ ਜ਼ਰੂਰ ਘਰਾਂ ਦੇ ਵਿੱਚੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਇਹ ਦੇਖ ਲਿਆ ਜਾਵੇ ਕਿ ਤੁਸੀਂ ਆਪਣੇ ਵਾਹਨਾਂ ਦੀ ਅ, ਰਫ਼ਤਾਰ ਹੌਲੀ ਰੱਖੋ ਔਰ ਉਸ ਸਮੇਂ ਘਰਾਂ ਤੋਂ ਬਾਹਰ ਨਿਕਲੋ ਜਦੋਂ ਜ਼ਿਆਦਾ ਸਮੋਗ ਨਾ ਹੋਵੇ, ਜਦੋਂ ਵਿਜ਼ੀਬਿਲਟੀ ਥੋੜ੍ਹੀ ਬਹੁਤੀ ਹੋ ਜਾਵੇ ਤਾਂ ਉਸ ਤੋਂ ਬਾਅਦ ਹੀ ਘਰਾਂ ਤੋਂ ਬਾਹਰ ਨਿਕਲੋ, ਆਪਣੇ ਕੰਮਾਂ ਕਾਰਾਂ ਤੇ ਜਾਓ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਕੂਲ ਵੈਨ ਦੇ ਨਾਲ ਵੱਡਾ ਹਾਦਸਾ ਵਾਪਰਿਆ। ਮਾਨਸਾ ਦੇ ਬਰੇਟਾ ਦੇ ਵਿੱਚ ਸਕੂਲ ਵੈਨ ਅਤੇ ਬਰੀਜ਼ਾ ਕਾਰ ਦੀ ਟੱਕਰ ਹੋਈ ਹੈ।
ਬੱਚਿਆਂ ਨੂੰ ਬਿਠਾ ਕੇ ਵੈਨ ਹਲੇ ਚੱਲੀਏ ਸੀ, ਚੱਲ ਕੇ ਉਹ ਯੂ ਟਰਨ ਕਰ ਰਹੀ ਸੀ, ਗੱਡੀ ਫੁੱਟਪਾਥ ਟੱਪ ਰਹੀ ਸੀ।
ਅੱਛਾ। ਅੱਛਾ।
ਟੱਪ ਕੇ ਉਦੋਂ ਬਾਅਦ ਪਤਾ ਨਹੀਂ ਕਿਹੜੀ ਗੱਡੀ ਆਈ ਹੈ, ਪਤਾ ਨਹੀਂ ਬਰੀਜਾ ਸੀ, ਪਤਾ ਨਹੀਂ ਕਿਹੜੀ ਸੀ, ਉਹਦੀ ਸਪੀਡ ਜ਼ਿਆਦਾ ਸੀ, ਉਹਦੇ ਲਿਆ ਕੇ ਗੱਡੀ ਮਾਰੀ ਹੈ। ਗੱਡੀ ਇੱਧਰ ਜਾਂਦੀ ਜਾਂਦੀ ਹੈ, ਇੱਧਰ ਮੂੰਹ ਘੁਮਾ ਕੇ ਸਕੂਲ ਵੈਨ ਫੇਰ ਪਲਟਾ ਤੀ।
ਤੇਰੇ ਬੱਚੇ ਵੀ ਹੈਗੇ ਵਿੱਚ?
ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ।
ਕਿਵੇਂ ਨੇ ਬੱਚੇ ਤੇਰੇ?
ਬੱਚੇ ਵੱਡੀ ਬੇਟੀ ਦੇ ਸੱਟ ਆਈ, ਛੋਟ ਬ- ਬੇਟੇ ਦੇ।
ਟੋਟਲ ਬੱਚੇ ਕਿੰਨੇ ਸੀ ਵੈਨ 'ਚ?
ਉਹ ਦੇਖਣੇ ਪੈਣਗੇ ਜੀ ਹਲੇ ਉਹਨਾਂ ਦੀ।
ਤੁਹਾਡੇ ਬੱਚੇ ਦਾ ਨਾਂ ਕੀ ਹੈ?
ਤੁਹਾਡੇ ਬੱਚਿਆਂ ਦਾ ਨਾਮ ਕੀ ਹੈਗਾ?
ਇੱਕ ਦਾ ਹੈਗਾ ਨਵਜੋਤ ਕੌਰ ਜੀ, ਵੱਡੀ ਦਾ।
ਕਿਹੜੀ ਕਲਾਸ 'ਚ?
ਨੌਵੀਂ ਕਲਾਸ 'ਚ ਹੈ।
ਹਾਂ।
ਇੱਕ ਅਮਨਦੀਪ ਕੌਰ।
ਜਿਹੜੀ ਗੱਡੀ ਸੀ ਉਹ ਰਫ਼ਤਾਰ 'ਚ ਸੀ?
ਉਹ ਰਫਤਾਰ 'ਚ ਸੀ ਜਿਹੜੀ ਆ ਰਹੀ ਸੀ, ਆਪਣੀ ਸਕੂਲ ਵੈਨ ਸੀ ਜਿਹੜਾ ਬਿਲਕੁਲ ਸਲੋ ਸੀਗੀ, ਇਹ ਫੁੱਟਪਾਥ।